ਤੁਹਾਡਾ ਕਹਿਣ ਦਾ ਭਾਵ ਹੈ ਕਿ ਜੇ ਭਾਵੇਂ ਅਮੀਰ ਹੈ, ਭਾਵੇਂ ਗਰੀਬ ਹੈ, ਇਹ ਸਿਰਫ ਮਨ ਦਾ ਵਹਿਮ ਹੈ, ਭੂਤ ਨਹੀਂ ਹੁੰਦੀ।
ਭੂਤ ਨਹੀਂ ਹੁੰਦੀ।
ਅੱਛਾ, ਜਿਹੜੀਆਂ ਸਿਵੇ ਹੁੰਦੇ ਆ, ਕਿਤੇ ਮੜੀਆਂ ਕਹਿੰਦੇ ਨੇ, ਕਿਤੇ ਸਿਵੇ ਕਹਿੰਦੇ ਨੇ, ਕਿਤੇ ਸ਼ਮਸ਼ਾਨ ਘਾਟ ਕਹਿੰਦੇ ਨੇ, ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ, ਜਿੱਥੇ ਵੀ ਇਨਸਾਨ ਦੀ ਮੌਤ ਹੋ ਜਾਂਦੀ ਹੈ, ਇਸਲਾਮ ਦੇ ਵਿੱਚ ਦਬਾ ਦਿੱਤਾ ਜਾਂਦਾ ਹੈ, ਹਿੰਦੂ ਤੇ ਸਿੱਖਾਂ ਦੇ ਵਿੱਚ ਸਾੜ ਦਿੱਤਾ ਜਾਂਦਾ ਹੈ, ਕਿਤੇ ਕਿਸੇ ਧਰਮ ਦੇ ਵਿੱਚ ਪਾਣੀ ਦੇ ਵਿੱਚ ਬਹਾ ਦਿੱਤਾ ਜਾਂਦਾ ਹੈ, ਤਾਂ ਜਿਹੜੀਆਂ ਉਹਨਾਂ ਦੀਆਂ ਆਤਮਾ ਨੇ ਉਹੀ ਕਹਿੰਦੇ ਬਾਅਦ ਦੇ ਵਿੱਚ ਭੂਤਾਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਜਿਹੜੇ ਕਿ ਆਪਣੀ ਉਮਰ ਤੋਂ ਪਹਿਲਾਂ ਮਰ ਜਾਂਦੇ ਆ, ਉਹਨਾਂ ਦੀ ਆਤਮਾ ਭਟਕਦੀ ਰਹਿੰਦੀ ਹੈ ਤੇ ਉਹ ਲੋਕਾਂ ਦੇ ਵਿੱਚ ਆਉਂਦੀ ਹੈ। ਤੇ ਇਸ ਚੀਜ਼ ਬਾਰੇ ਕੀ ਕਹੋਗੇ?
ਹਾਂ, ਕੋਈ ਆਤਮਾ ਨਹੀਂ ਭਟਕਦੀ ਕਿ ਜਾਣੀ ਕਈ ਉਹ ਨੇ ਜਿਵੇਂ ਵੀ ਇਹ ਪੂਰੀ ਉਮਰ ਨਹੀਂ ਪਰ ਇਹ ਮਰ ਗਿਆ, ਇਹਦਾ ਭੂਤ ਬਣ ਗਿਆ। ਹੁਣ ਕਈ ਧਰਮ ਇਸ ਤਰ੍ਹਾਂ ਦੇ ਨੇ ਜਿਹੜੇ ਇਸ 'ਚ ਵਿਸ਼ਵਾਸ ਨਹੀਂ ਰੱਖਦੇ ਹੈਗੇ। ਉਹ ਕਹਿੰਦੇ ਨੇ ਆਤਮਾ ਨਿਕਲਦੀ ਉਹਨੂੰ ਜਦੋਂ ਉਹ ਦਬਾ ਦਿੰਦੇ ਨੇ, ਉਹ ਕਹਿੰਦੇ ਨੇ ਵੀ ਇਹਦੇ ਵਿੱਚ ਹੀ ਆਤਮਾ ਹੈ, ਉਹ ਤਾਂ ਇੱਕ ਦਿਨ ਆਊਗਾ ਖਾਸ ਦਿਨ, ਉਦੋਂ ਮੁਰਦੇ ਨੇ ਜਿਹੜੇ ਕਬਰਾਂ 'ਚੋਂ ਉੱਠ ਜਾਣਗੇ, ਉਦੋਂ ਉਹਨਾਂ ਦਾ ਜਿਹੜਾ ਲੇਖਾ ਜੋਖਾ ਹੋਊਗਾ। ਜਾਣੀ ਜਿਹਾ ਜਿਹਾ ਆਪਾਂ ਉਹਨਾਂ ਨੂੰ ਗੱਲਾਂ ਸੁਣਾਵਾਂਗੇ, ਉਹੋ ਜਿਹਾ ਸਮਾਜ ਦੇ ਵਿੱਚ ਉਹਨਾਂ ਲੋਕਾਂ ਦੇ ਮਨ ਦੇ ਉੱਤੇ ਉਹੋ ਜਿਹਾ ਅਸਰ ਹੋ ਜਾਂਦਾ। ਤੇ ਇਹ ਨਹੀਂ ਵੀ ਕੋਈ ਆਤਮਾ ਜਿਹੜੀ ਆਤਮਾ ਮਰੇ ਹੋਏ ਬੰਦੇ ਤੇ ਆ ਜਾਂਦੀ ਆ। ਫਰਜ਼ ਕਰੋ ਮੈਂ ਆ, ਮੇਰੀ ਮੌਤ ਹੋ ਜਾਂਦੀ ਹੈ, ਮੈਂ ਪਸ਼ੂ ਪਾਲਣ ਵਿਭਾਗ ਚੋਂ ਰਿਟਾਇਰ ਹੋਇਆ, ਮੇਰਾ ਭੂਤ ਆ ਜਿਹੜਾ ਕਿਸੇ ਦੇ ਵਿੱਚ ਆਉਂਦਾ, ਫਿਰ ਉਹਦੇ ਵਿੱਚ ਉਹ ਬੰਦੇ ਉਹ ਤੋਂ ਪੁੱਛਣ ਵੀ ਆਹ ਸਾਡਾ ਡੰਗਰ ਆਹ ਬਿਮਾਰ ਹੈ, ਆਹ ਉਹਨੂੰ ਕੀ ਦਈਏ, ਕਿਹੜੀ ਦਵਾਈ ਦਈਏ, ਇਸ ਤਰ੍ਹਾਂ ਦਾ ਕਦੇ ਕਿਸੇ ਨੇ ਦੱਸਿਆ? ਜਿਹੜਾ ਮਰਿਆ ਹੋਇਆ, ਜਿਵੇਂ ਪਰ ਅਨਪੜ੍ਹ ਦੇ ਵਿੱਚ ਪੜ੍ਹਿਆ ਲਿਖਿਆ ਦਾ ਭੂਤ ਆ ਗਿਆ, ਕੋਈ ਬੰਦਾ ਮਰੇ, ਅਨਪੜ੍ਹ ਦੇ ਵਿੱਚ ਉਹਦੀ ਕਸਰ ਹੁੰਦੀ ਆ, ਉਹ ਬੰਦਾ ਪੜ੍ਹਿਆ ਹੋਇਆ ਸੀ ਤੇ ਉਹਨੂੰ ਉਹ ਲਿਖ ਕੇ ਦੇਵੇ, ਉਦੋਂ ਬਾਅਦ ਲਿਖਣ ਲੱਗ ਜੇ, ਲਿਖ ਸਕਦਾ ਫਿਰ ਜਦੋਂ ਉਹਦੇ ਵਿੱਚ ਭੂਤ ਆ? ਪਰ ਇਦਾਂ ਦਾ ਨਹੀਂ ਹੁੰਦਾ। ਭੂਤਾਂ ਦੇ ਫੇਰ ਉਹੀ ਜਿਵੇਂ ਮੈਂ ਪਹਿਲਾਂ ਵਾਲੀ ਇਹੋ ਗੱਲ ਕਰਾਂ, ਇੱਕ ਕਹਾਣੀ, ਇੱਕ ਮੁੰਡਾ ਕਹਿੰਦਾ ਵੀ ਤੁਸੀਂ ਭੂਤਾਂ ਨੂੰ ਨਹੀਂ ਮੰਨਦੇ। ਅਸੀਂ ਕਿਹਾ ਅਸੀਂ ਤਰਕਸ਼ੀਲ ਹਰ ਚੀਜ਼ ਨੂੰ ਮੰਨਦੇ ਹਾਂ ਜਿਹਦੀ ਪਰਖ ਕਰ ਲਈਏ, ਜਿਹੜੀ ਸਾਨੂੰ ਦਿਸੀ ਨਹੀਂ, ਮਿਲੀ ਨਹੀਂ, ਉਹਨੂੰ ਅਸੀਂ ਕਿਵੇਂ ਮੰਨ ਲਈਏ? ਅਸੀਂ ਇੰਨੇ ਸਾਲਾਂ ਤੋਂ ਇੰਨੇ ਭੂਤਾਂ ਦੇ ਕੇਸਾਂ 'ਚ ਗਏ ਹਾਂ, ਸਾਨੂੰ ਕਿਤੇ ਭੂਤ ਨਹੀਂ ਮਿਲੀ। ਜਿਉਂਦਾ ਬੰਦਾ ਹੀ ਭੂਤ ਮਿਲਿਆ, ਚਾਹੇ ਉਹ ਅੱਗ ਲਾਉਂਦਾ, ਚਾਹੇ ਕੱਪੜੇ ਕੱਟਦਾ, ਚਾਹੇ ਕੋਈ ਖੂਨ ਦੇ ਛਿੱਟੇ ਪਾਉਂਦਾ। ਉਹ ਕਹਿੰਦਾ ਭੂਤ ਤਾਂ ਮੈਂ ਦਿਖਾ ਦਿੰਦਾ ਤੁਹਾਨੂੰ ਜੇ ਦੇਖਣਾ ਹੀ ਹੈ। ਅਸੀਂ ਕਿਹਾ ਵੀ ਕਿੱਥੇ? ਉਹ ਕਹਿੰਦਾ ਮੇਰੀ ਭੂਆ ਦੇ ਵਿੱਚ ਭੂਤ ਆਉਂਦਾ, ਇੱਕ ਬੰਦਾ ਮਰਿਆ ਹੋਇਆ ਉਹਦੇ ਵਿੱਚ ਆਉਂਦਾ। ਅਸੀਂ ਕਿਹਾ ਕਿਵੇਂ? ਕਹਿੰਦਾ ਪਹਿਲਾਂ ਤਾਂ ਅੱਧਾ ਘੰਟਾ ਤਾਂ ਉਹ ਚੱਕੀ ਵਾਂਗੂ ਸਿਰ ਘੁਮਾਉਂਦੀ ਆ, ਫਿਰ ਉਹਦੇ ਵਿੱਚ ਉਹ ਬੋਲਦਾ ਸਰੇਆਮ। ਅਸੀਂ ਕਿਹਾ ਠੀਕ ਆ। ਸਾਡੀ ਟੀਮ ਉਹਨਾਂ ਦੇ ਘਰੇ ਗਈ ਤਾਂ ਉਹਨਾਂ ਦੇ ਜਾ ਕੇ ਸਾਡੇ ਟੀਮ ਦੇ ਸਾਹਮਣੇ ਹੀ ਉਹਦੀ ਭੂਆ ਨੂੰ ਕਸਰ ਹੋ ਗਈ ਤੇ ਉਹਨੇ ਸਿਰ ਘੁਮਾਇਆ 5 ਕੁ ਮਿੰਟ ਬਾਅਦ। 5 ਮਿੰਟ ਬਾਅਦ ਸਿਰ ਘੁਮਾਉਣ ਤੋਂ ਬਾਅਦ ਅੱਖਾਂ ਕਰੀਆਂ ਲਾਲ ਤੇ ਕੌੜਾ ਕੌੜਾ ਦੇਖਣ ਲੱਗ ਗਈ। ਅਸੀਂ ਉਹਨੂੰ ਪੁੱਛਿਆ ਤੂੰ ਕੌਣ ਹੈ? ਉਹ ਮੋਟੀ ਜਿਹੀ ਆਵਾਜ਼ ਕੱਢ ਕੇ ਕਹਿੰਦਾ ਮੈਂ ਬਲਦੇਵ ਸਿੰਘ ਆ।
ਅਸੀਂ ਕਿਹਾ, ਉਰੇ ਕੀ ਕਰਨ ਆਇਆ ਤੂੰ? ਉਹ ਕਹਿੰਦਾ, ਹੋਰ ਮੈਂ ਕੀ ਕਰਾਂ, ਮੈਂ ਗੁਆਂਢੀਆਂ ਦੇ ਰਹਿੰਦਾ ਸੀ, ਉਹਨਾਂ ਨੇ ਸਿਆਣਾ ਲਿਆਂਦਾ, ਸਿਆਣੇ ਨੇ ਉਹਨਾਂ ਨੇ ਅੱਧਾ ਘਰ ਕੀਲਤਾ, ਫਿਰ ਮੈਂ ਉੱਥੋਂ ਉੱਠ ਕੇ ਉਰੇ ਆ ਗਿਆ। ਅਸੀਂ ਕਿਹਾ, ਇੱਥੋਂ ਅੱਜ ਅਸੀਂ ਨੇ ਤੈਨੂੰ ਭਜਾਉਣਾ। ਉਹ ਕਹਿੰਦਾ, ਉਰੋਂ ਨਹੀਂ ਮੈਨੂੰ ਕੋਈ ਭਜਾ ਸਕਦਾ। ਅਸੀਂ ਕਿਹਾ, ਕਿਉਂ? ਕਹਿੰਦਾ, ਤੁਸੀਂ ਜ਼ੋਰ ਲਾ ਲਓ, ਚਾਹੇ ਆਪਣੇ ਹੋਰ ਵੱਡੇ ਸੀਨੀਅਰ ਨੂੰ ਲੈ ਆਓ, ਇੱਥੋਂ ਮੈਨੂੰ ਕੋਈ ਮਾਈ ਦਾ ਲਾਲ ਨਹੀਂ ਭਜਾ ਸਕਦਾ। ਹਾਂ, ਮੇਰੀਆਂ ਦੋ ਗੱਲਾਂ ਨੇ, ਦੋ ਮੰਗਾਂ ਨੇ ਮੇਰੀਆਂ, ਉਹ ਪੂਰੀਆਂ ਕਰਾ ਦਿਓ, ਫਿਰ ਮੈਂ ਆਪਣੇ ਆਪ ਚਲਿਆ ਜਾਊਂ, ਨਹੀਂ ਕਿਸੇ ਦਾ ਭਜਾਇਆ ਨਹੀਂ ਮੈਂ ਉਰੋਂ ਭੱਜਦਾ। ਅਸੀਂ ਕਿਹਾ, ਹਾਂ ਠੀਕ ਹੈ, ਜੇ ਭਜਾਉਣ ਵਾਲੀਆਂ ਆਹ ਮੰਨਣ ਵਾਲੀਆਂ ਹੋਈਆਂ ਗੱਲਾਂ, ਉਹ ਤੇਰੀਆਂ ਜ਼ਰੂਰ ਪੂਰੀਆਂ ਕਰਾਵਾਂਗੇ, ਦੱਸ। ਉਹ ਬੀਬੀ ਬੋਲੀ, ਕਹਿੰਦੀ ਜਿਹੜਾ ਭਾਗ ਸਿੰਘ ਆ ਇਸ ਘਰ ਦਾ ਲਾਣੇਦਾਰ, ਉਹਦੇ ਘਰ ਵਾਲੇ ਦਾ ਨਾਂ ਭਾਗ ਸਿੰਘ ਸੀ। ਕਹਿੰਦੀ ਉਹਨੇ ਆਪਣੇ ਘਰ ਵਾਲੀ ਦੀ ਅੱਜ ਤੱਕ ਇੱਕ ਵੀ ਗੱਲ ਨਹੀਂ ਕਦੇ ਮੰਨੀ। ਲੈ ਸਾਨੂੰ 50% ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਪ੍ਰੇਤ ਕਿਉਂ ਆਉਂਦਾ। ਅਸੀਂ ਕਿਹਾ ਠੀਕ ਆ, ਅੱਗੇ ਤੋਂ ਮੰਨਿਆ ਕਰੂਗਾ। ਤੇ ਦੂਜੀ ਗੱਲ ਦੱਸ। ਕਹਿੰਦੇ ਕੁੜੀਆਂ ਦੇ ਵਿਆਹ ਨਹੀਂ ਕਰਦਾ। ਅਸੀਂ ਕਿਹਾ ਵੀ ਕਿਉਂ? ਕਹਿੰਦੇ ਜ਼ਮੀਨ ਖਰੀਦੀ ਜਾਂਦਾ। ਅਸੀਂ ਕਿਹਾ ਚਲੋ ਉਹ ਵੀ ਕਰ ਦੂਗਾ, ਕਹਿ ਦਾਂਗੇ ਉਹਨੂੰ। ਕਹਿੰਦੇ ਠੀਕ ਆ, ਜੇ ਕਰ ਦੂਗਾ ਤਾਂ ਮੈਂ ਚਲਿਆ ਜਾਂਦਾ, ਨਹੀਂ ਮੈਂ ਦੁਬਾਰੇ ਫੇਰ ਆ ਜਾਊਂਗਾ। ਅਸੀਂ ਕਿਹਾ ਤੂੰ ਜਾ, ਤੇਰੀਆਂ ਮੰਗਾਂ ਅਸੀਂ ਪੂਰੀਆਂ ਕਰਾਵਾਂਗੇ। ਉਹ ਠੀਕ ਹੋ ਕੇ ਬੈਠ ਗਈ। ਤੇ ਉਦੋਂ ਬਾਅਦ ਅਸੀਂ ਉਹ ਲਾਣੇਦਾਰ ਨੂੰ ਕਿਹਾ ਵੀ ਤੇਰੀਆਂ ਕੁੜੀਆਂ ਕਿੱਡੀਆਂ ਕਿੱਡੀਆਂ ਨੇ? ਉਹ ਕਹਿੰਦਾ ਜੀ ਇੱਕ 26 ਸਾਲ ਦੀ ਹੈ, ਇੱਕ 28 ਸਾਲ ਦੀ ਹੈ। ਅਸੀਂ ਕਿਹਾ ਜੇ ਤਾਂ ਬੱਚਾ ਪੜ੍ਹਦਾ, ਫਿਰ ਤਾਂ ਪੜ੍ਹਦੇ ਤਾਂ ਅੱਜ ਕੱਲ੍ਹ 30-30 ਸਾਲ ਦੇ ਹੋ ਜਾਂਦੇ ਨੇ, ਫਿਰ ਤਾਂ ਚਲੋ ਇੰਨਾ ਉਮਰ ਹੋ ਜਾਂਦੀ ਹੈ, ਨਹੀਂ ਤਾਂ ਜੇ ਬੱਚਾ ਪੜ੍ਹਦਾ ਨਹੀਂ ਫਿਰ ਤਾਂ 20-21 ਸਾਲ ਦੀ ਉਮਰ 'ਚ ਵਿਆਹ ਕਰ ਦੇਣਾ ਚਾਹੀਦਾ। ਹਾਂਜੀ, ਕਹਿੰਦਾ ਬਸ ਪਹਿਲਾਂ ਜ਼ਮੀਨ ਦੇ ਲਾਲਚ 'ਚ ਲੱਗੇ ਰਹੇ, ਇਸ ਵਾਰੀ ਕੁੜੀ ਦਾ ਇਸ ਸਾਲ ਵਿਆਹ ਕਰਨਾ ਸੀ, ਵੱਡੀ ਕੁੜੀ ਦਾ, ਕਿਤੇ ਨਾਲ ਲੱਗਦਾ ਕਿੱਲਾ ਮਿਲ ਗਿਆ ਸਾਨੂੰ, ਸਾਡੇ ਖੇਤ ਦੇ ਨਾਲ ਲੱਗਦਾ, ਉਹਦਾ ਸੌਦਾ ਹੋ ਗਿਆ। ਅਸੀਂ ਕਿਹਾ ਚੱਲ ਵਿਆਹ ਅਗਲੇ ਸਾਲ ਕਰ ਦਾਂਗੇ ਤੇ ਜ਼ਮੀਨ ਅਸੀਂ ਲੈ ਲਈ। ਅਸੀਂ ਕਿਹਾ ਨਾਲ ਲੱਗਦੇ ਕਿੱਲੇ ਤਾਂ ਫਿਰ ਪਾਕਿਸਤਾਨ ਤੱਕ ਜਾਂਦੇ ਨੇ, ਕਿੱਲੇ ਜ਼ਰੂਰੀ ਨੇ ਜਾਂ ਗ੍ਰਹਿਸਤ ਜ਼ਰੂਰੀ ਹੈ? ਤੇ ਉਹ ਚੁੱਪ ਕਰ ਗਿਆ। 6 ਕੁ ਮਹੀਨੇ ਬਾਅਦ ਉਹ ਮੁੰਡਾ ਮਿਲਿਆ। ਅਸੀਂ ਕਿਹਾ ਕਿਉਂ ਵੀ ਕਿਵੇਂ ਆ ਤੇਰੀ ਭੂਆ, ਤਾਂ ਦੱਸਿਆ ਹੀ ਨਹੀਂ। ਕਹਿੰਦਾ ਵਾਹ ਜੀ ਵਾਹ, ਤੁਸੀਂ ਤਾਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ, ਧੰਨ ਧੰਨ ਹੋ ਗਈ ਇੱਕੋ ਗੇੜੇ 'ਚ, ਨਾਲੇ ਕੋਈ ਪੈਸਾ ਨਹੀਂ ਲਿਆ ਤੇ ਉਹ ਤਾਂ ਠੀਕ ਹੋ ਗਿਆ। ਕਹਿੰਦਾ ਤੁਹਾਡੀ ਗੱਲ ਮੇਰੇ ਫੁੱਫੜ ਨੂੰ ਜੱਚ ਗਈ, ਉਹ ਮੁੰਡਾ ਦੇਖਣ ਲੱਗ ਗਿਆ। ਦੋ ਮੁੰਡੇ ਇਕੱਠੇ, ਦੋਏ ਭਰਾ ਮਿਲ ਗਏ। ਕਹਿੰਦਾ 30 ਕਿੱਲੇ ਉਹਨਾਂ ਕੋਲ ਜ਼ਮੀਨ ਹੈ, ਕਾਰੋਬਾਰ ਬੜਾ ਵਧੀਆ, ਦੋਏ ਭੈਣਾਂ ਮੇਰੀਆਂ ਖੁਸ਼ ਨੇ, ਰੰਗਾਂ 'ਚ ਨੇ, ਤੇ ਨਾ ਸਾਡੇ ਘਰੇ ਕਦੇ ਬਲਦੇਵ ਸਿੰਘ ਮੁੜ ਕੇ ਆਇਆ। ਹੁਣ ਬਲਦੇਵ ਸਿੰਘ ਉਹਨਾਂ ਦੇ ਆਉਂਦਾ ਕਿਉਂ ਸੀ? ਇੱਕ ਮਾਂ ਜਿਹਨੂੰ ਪਤਾ ਮੇਰੀ ਕੁੜੀ ਹੋ ਗਈ 28 ਸਾਲ ਦੀ, ਜੇ 30 ਸਾਲ ਤੋਂ ਟੱਪ ਗਈ, ਇੱਕ ਅੱਧਾ ਕਿੱਲਾ ਹੋਰ ਖਰੀਦ ਲਿਆ, 30 ਸਾਲ ਤੋਂ ਵੱਡਾ ਮੁੰਡਾ ਕੋਈ ਪਿੰਡ 'ਚ ਖੇਤੀ ਕਰਨ ਵਾਲਾ ਨਹੀਂ ਮਿਲਦਾ। ਕੋਈ ਮਾਂ ਨਹੀਂ ਚਾਹੁੰਦੀ ਵੀ ਉਹਦੀ ਧੀ ਆ ਜਿਹੜੀ ਉਹਦੇ ਘਰੇ ਬੈਠੀ ਰਹੇ। ਇਸ ਕਰਕੇ ਉਹ ਦਿਮਾਗ ਦੇ ਉੱਤੇ, ਮਨ ਦੇ ਉੱਤੇ ਬੋਝ ਪੈ ਜਾਂਦਾ, ਜਿਹਨੂੰ ਅਸੀਂ ਕਸਰ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਭੂਤ ਕਹਿ ਦਿੰਦੇ ਹਾਂ। ਤੇ ਉਹ ਬਾਬੇ ਨੇ ਜਿਹੜੇ ਉਹ ਆਪਣੇ ਤਰੀਕੇ ਨਾਲ ਪੈਸੇ ਲੁੱਟੀ ਜਾਂਦੇ ਨੇ, ਲਈ ਜਾਂਦੇ ਨੇ।
ਨਹੀਂ, ਇਹ ਤਾਂ ਫਿਰ ਇਹ ਗੱਲ ਤਾਂ ਇਹ ਹੋਈ ਕਿ ਜਿਹੜੀ ਉਹ ਔਰਤ ਸੀ ਜਿਹਦੀ ਤੁਸੀਂ ਕਹਾਣੀ ਦੱਸ ਰਹੇ ਹੋ, ਉਹ ਆਪਣੇ ਪਤੀ ਨੂੰ ਆਪਣੀ ਗੱਲ ਮਨਾ ਨਹੀਂ ਪਾ ਰਹੀ ਸੀ।
ਅਸੀਂ ਵਿਗਿਆਨਕ ਤਰੀਕੇ ਨਾਲ
ਉਹਨੇ ਇਹ ਰਾਹ ਲੱਭਿਆ ਭੂਤ ਵਾਲਾ ਤੇ ਅਸਲ ਦੇ ਵਿੱਚ ਉਹਦੇ ਵਿੱਚ ਭੂਤ ਆਉਂਦੀ ਨਹੀਂ ਸੀ। ਇਹ ਜੇ
ਇਹ ਮਾਨਸਿਕ ਰੋਗ ਹੋ ਜਾਂਦੇ ਨੇ ਉਹਨਾਂ ਨੂੰ, ਉਹ ਮਾਨਸਿਕ ਰੋਗੀ ਹੋ ਜਾਂਦੇ ਨੇ, ਉਹਨਾਂ ਨੂੰ ਕਈ ਵਾਰੀ ਪਤਾ ਵੀ ਨਹੀਂ ਲੱਗਦਾ ਹੈਗਾ, ਕਈ ਵਾਰੀ ਪਤਾ ਵੀ ਲੱਗ ਜਾਂਦਾ। ਜਿੱਦਾਂ ਹੁਣ ਇੱਕ ਮੇਰੇ ਇੱਕ ਬਜ਼ੁਰਗ ਔਰਤ ਸੀ, ਉਹਦੇ ਨੂੰਹਾਂ ਉਹਦੀ ਕਦਰ ਨਹੀਂ ਕਰਦੀਆਂ ਸੀ, ਕੋਈ ਉਹਨੂੰ ਚੱਜ ਦੀ ਰੋਟੀ ਪਾਣੀ ਨਹੀਂ ਕਰਦਾ, ਮੰਜੇ 'ਤੇ ਬੈਠੀ ਸੀ। ਉਹਦੇ ਵਿੱਚ ਫਿਰ ਭੂਤ ਆਉਂਦੀ ਸੀ। ਜਿੱਦਣ ਉਹ ਵਾਲ ਖੋਲ੍ਹ ਕੇ ਖੇਡਦੀ, ਫਿਰ ਉਹ ਕਹਿੰਦੀ ਵੀ ਤੁਹਾਨੂੰ ਮੈਂ ਖਤਮ ਕਰ ਦੂੰ। ਉਹ ਫਿਰ ਹੱਥ ਜੋੜਦੇ ਵੀ ਨਾ ਐਡਾ ਸਾਡੇ 'ਤੇ ਕਰੋਧ ਨਾ ਹੋ। ਫਿਰ ਕਹਿੰਦੀ ਐਂ ਕਰੋ, 2 ਕਿਲੋ ਦੇਸੀ ਘਿਓ ਦੀ ਪੰਜੀਰੀ ਬਣਾ ਕੇ ਉਸ ਬੁੜੀ ਨੂੰ ਖਵਾਓ, ਤਾਂ ਮੈਂ ਤੁਹਾਡਾ ਖਹਿੜਾ ਛੱਡੂੰਗੀ। ਉਹ ਫਿਰ ਡਰਦੀਆਂ ਫਿਰ 2 ਕਿਲੋ ਘਿਓ ਦੀ ਪੰਜੀਰੀ ਉਹਨੂੰ ਬਣਾ ਕੇ ਦੇ ਦਿੰਦੀ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਦਾ ਜਿਹੜਾ ਉਹ ਸੀ ਜਿਹੜਾ ਪੂਰੀ ਹੋ ਜਾਂਦੀ ਸੀ। ਇਸੇ ਤਰ੍ਹਾਂ ਦਾ ਕੋਈ ਜਦ ਇੱਦਾਂ ਦੀ ਕੋਈ ਉਹ ਹੁੰਦੀ ਆ, ਘਟਨਾ ਹੁੰਦੀ ਆ, ਕਸਰ ਹੁੰਦੀ ਆ, ਫਿਰ ਉਹ ਗੱਲ ਮਨਾਉਣ ਪਿੱਛੇ ਇਸ ਤਰ੍ਹਾਂ ਦੇ ਉਹ ਕਰਦੇ ਨੇ। ਕਈ ਵਾਰੀ ਪਖੰਡ ਵੀ ਕਰ ਲੈਂਦੇ ਨੇ। ਇੱਕ ਵਾਰੀ ਇੱਕ ਮੁੰਡਾ ਇੱਥੇ ਸਾਡੇ ਕੋਲ ਪਟਿਆਲੇ ਕੇਸ ਆਇਆ, ਉਹ ਕਹਿੰਦੇ ਵੀ ਸਾਡੇ ਮੁੰਡੇ ਦੇ ਵਿੱਚ ਭੈਰੋਂ ਆਉਂਦਾ। ਅਸੀਂ ਕਿਹਾ ਵੀ ਫਿਰ ਕੀ ਕਰਦਾ? ਉਹ ਕਹਿੰਦੇ ਜੀ ਅਸੀਂ ਘਰੇ ਸ਼ਰਾਬ ਨਹੀਂ ਵਾੜਦੇ ਜੀ, ਜਦ ਉਹਨੂੰ ਦੇ ਵਿੱਚ ਭੈਰੋਂ ਦੀ ਸਵਾਰੀ ਆਉਂਦੀ ਆ, ਉਹ ਸਾਤੋਂ ਸ਼ਰਾਬ ਮੰਗਦਾ, ਸਾਨੂੰ ਇੰਨਾ ਬੁਰਾ ਲੱਗਦਾ, ਅਸੀਂ ਫਿਰ ਠੇਕੇ ਤੋਂ ਉਹਨੂੰ ਸ਼ਰਾਬ ਲਿਆ ਕੇ ਦਿੰਦੇ ਹਾਂ, ਜੇ ਨਹੀਂ ਲਿਆ ਕੇ ਦਿੰਦੇ ਸਾਨੂੰ ਕੁੱਟਮਾਰ ਕਰਦਾ। ਅਸੀਂ ਉਹਨਾਂ ਦੇ ਘਰੇ ਚਲੇ ਗਏ, ਅਸੀਂ ਉਸ ਨੂੰ ਕਿਹਾ ਵੀ ਤੂੰ ਕਿਉਂ ਉਹ ਕਰਦਾ? ਕਹਿੰਦਾ ਮੈਂ ਤਾਂ ਕੋਈ ਕਰਦਾ ਹੀ ਨਹੀਂ, ਮੇਰੇ 'ਚ ਕੋਈ ਚੀਜ਼ ਆਉਂਦੀ ਆ, ਉਹ ਕਰਾਉਂਦੀ ਆ। ਉਹ ਕਿਹਾ ਵੀ ਲੈ ਤੇਰੇ 'ਚ ਕੋਈ ਚੀਜ਼ ਨੂੰ ਉਹਨੂੰ ਬੁਲਾ ਲੈ, ਅਸੀਂ ਤੈਨੂੰ ਦੱਬਾਂਗੇ, ਜੇ ਤਾਂ ਤੈਨੂੰ ਦੱਬ ਲਿਆ ਹਾਂ ਫੇਰ ਤਾਂ ਤੂੰ ਸਮਝ ਲੈ ਵੀ ਪਖੰਡ ਕਰਦਾ, ਨਹੀਂ ਤੇਰੇ 'ਚ ਚੀਜ਼ ਆਉਂਦੀ ਆ। ਦੋ ਜਣਿਆਂ ਨੇ ਉਹਨੂੰ ਦੱਬ ਲਿਆ, ਉਹ ਤੋਂ ਉੱਠਿਆ ਨਹੀਂ ਗਿਆ ਅਤੇ ਬਾਅਦ ਦੇ ਵਿੱਚ ਕਿਹਾ ਵੀ ਤੂੰ ਕਰਦਾ ਪਖੰਡ, ਤੂੰ ਤੇ ਘਰਦਿਆਂ ਨੂੰ ਦੱਸ ਦਿਆਂ ਵੀ ਤੂੰ ਕਿਉਂ ਕਰਦਾ ਇਹ ਉਸ ਤਰ੍ਹਾਂ ਕਰਦਾ। ਉਹ ਕਹਿੰਦਾ ਦੇਖੋ ਜੀ, ਮੇਰੇ ਸੁਸਾਇਟੀ ਤੀ ਜਿਹੜੀ ਦੋਸਤ ਮਿੱਤਰ ਡਰਿੰਕ ਕਰਦੇ ਤੇ ਮੈਨੂੰ ਵੀ ਆਦਤ ਪੈ ਗਈ। ਹੁਣ ਮੈਂ ਘਰਦਿਆਂ ਨੂੰ ਕਿਹਾ ਵੀ ਮੇਰੇ ਤੋਂ ਰਿਹਾ ਤਾਂ ਜਾਂਦਾ ਨਹੀਂ, ਮੈਨੂੰ ਇੱਕ ਪਊਆ ਰੋਜ਼ ਦੇ ਦਿਆ ਕਰੋ ਲਿਆ ਕੇ। ਕਹਿੰਦਾ ਮੰਨਦੇ ਨਹੀਂ ਹੈਗੇ। ਹੁਣ ਜਦ ਕਹਿੰਦਾ ਮੈਂ ਆਪਣਾ ਭੈਰੋਂ ਆਉਂਦਾ, ਫਿਰ ਨਾਲੇ ਤਾਂ ਇਹਨਾਂ ਦੇ ਮੈਂ ਕੁੱਟਦਾ ਇਹਨਾਂ ਨੂੰ, ਨਾਲੇ ਕਹਿੰਦਾ ਆਪ ਠੇਕੇ ਤੋਂ ਜਾ ਕੇ ਫਿਰ ਮੈਨੂੰ ਵਧੀਆ ਲਿਆ ਦਿੰਦੇ ਨੇ। ਜਦੋਂ ਅਸੀਂ ਉਹਨਾਂ ਦੇ ਘਰੇ ਗਏ, ਕਿਸੇ ਦੀ ਬਾਂਹ ਟੁੱਟੀ ਹੋਈ ਸੀ, ਪਲਾਸਟਰ ਲਾਇਆ ਹੋਇਆ ਸੀ, ਕਿਸੇ ਦੇ ਮੱਥੇ ਦੇ ਉੱਤੇ ਉਹ ਪੱਟੀ ਬੰਨੀ ਹੋਈ ਸੀ, ਉਹ ਕਰੇ ਜਾਣੀ ਇੱਦਾਂ ਫਿਰ ਉਹ ਆਪਣੀਆਂ ਗੱਲਾਂ ਨੇ ਜਿਹੜੀਆਂ ਪੂਰੀਆਂ ਕਰਾਉਣ ਵਾਸਤੇ ਮਜਬੂਰ ਹੋ ਜਾਂਦੇ ਨੇ। ਕਈ ਵਾਰੀ ਪਤਾ ਵੀ ਨਹੀਂ ਲੱਗਦਾ ਹੈਗਾ, ਉਹ ਉਸ ਤਰ੍ਹਾਂ ਦਾ ਮਾਨਸਿਕ ਰੋਗ ਹੁੰਦਾ, ਉਹ ਬੇਭੁਲੇਖੇ ਵੀ ਕਰਦੇ, ਕਈ ਵਾਰੀ ਪਤਾ ਵੀ ਹੁੰਦਾ। ਇੱਕ ਹੋਰ ਬੜੀ ਦਿਲਚਸਪ ਜਾਣੀ ਖਤਰਨਾਕ ਸਟੋਰੀ, ਇੱਕ ਮਿੰਟ, ਉਹ ਮੈਂ ਪੂਰੀ ਕਰਦਾ, ਬਹੁਤ ਹੀ ਵਧੀਆ ਤਾਜ਼ੀ ਉਹ ਹੈ। ਇੱਕ Taraksheel ਸੋਸਾਇਟੀ ਕੋਲੇ ਸਾਡੇ ਆਗੂ ਕੋਲੇ ਇੱਕ ਕੇਸ ਆਇਆ, ਉਹ ਕਹਿੰਦੇ ਘਰੇ ਅੱਗ ਲੱਗਦੀ ਹੈ ਵੀ ਇੰਨਾ ਨੁਕਸਾਨ ਹੋ ਗਿਆ, ਮੁੰਡਾ ਵਿਆਹਿਆ ਸੀ, ਇੰਨਾ ਦਾਜ ਉਹਨਾਂ ਦੇ ਦਿੱਤਾ ਸੀ, ਸਾਰਾ ਦਾਜ ਉਹਦਾ ਸੜ ਗਿਆ, ਸਾਰੇ ਕੱਪੜੇ, ਸੋਫਾ, ਅਲਮਾਰੀ, ਬੈੱਡ, ਕੋਈ ਚੀਜ਼ ਨਹੀਂ ਛੱਡੀ, ਸਾਰੀਆਂ ਚੀਜ਼ਾਂ ਫੁੱਕ ਗਈਆਂ ਵੀ ਉਸ ਤਰ੍ਹਾਂ ਕੱਪੜੇ ਤੱਕ ਵੀ ਬਹੁਤ ਸਾਡਾ ਨੁਕਸਾਨ ਹੋ ਗਿਆ। ਉਹਨਾਂ ਦੇ ਘਰੇ ਗਏ, ਅਸੀਂ ਦੇਖ ਲੈਂਦੇ ਹਾਂ, ਪਤਾ ਲੱਗ ਜਾਂਦਾ ਜਦੋਂ ਤਹਿਕੀਕਾਤ ਕਰਦੇ ਹਾਂ ਵੀ ਕੋਈ ਭੂਤ ਤਾਂ ਹੈ ਨਹੀਂ, ਕੋਈ ਘਰ ਦਾ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਲਾਉਂਦਾ। ਸ਼ੱਕ ਦੀ ਸੂਈ ਉਹਨਾਂ ਦੀ ਨੂੰਹ ਦੇ ਉੱਤੇ ਚਲੀ ਗਈ। ਅਸੀਂ ਉਸ ਨੂੰ ਕਿਹਾ ਬੇਟੇ ਵੀ ਦੇਖ, ਅੱਗ ਤਾਂ ਤੂੰ ਲਾਉਣੀ ਹੈ, ਪਰ ਤੈਨੂੰ ਕੋਈ ਮਜਬੂਰੀ ਹੈ, ਤੂੰ ਮਜਬੂਰੀ ਦੱਸ ਦੇ, ਤੇਰਾ ਦੁੱਖ ਦੱਸ ਦੇ, ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਦੂਰ ਕਰੀਏ। ਉਹ ਫੁੱਟ ਕੇ ਰੋਣ ਲੱਗ ਗਈ। ਉਹ ਕਹਿੰਦੀ ਵੀ ਮੇਰਾ ਜਿੱਦਣ ਵਿਆਹ ਹੋਇਆ, ਪਹਿਲੀ ਰਾਤ ਮੇਰੇ ਘਰ ਵਾਲਾ ਰਾਤ ਨੂੰ 11 ਵਜੇ ਤੋਂ ਬਾਅਦ ਆਉਂਦਾ ਤੇ ਮੇਰੇ ਬੈੱਡ ਤੇ ਬੈਠ ਜਾਂਦਾ, ਨਸ਼ੇ ਦਾ ਰੱਜਿਆ ਹੋਇਆ, ਆ ਕੇ ਬੈਠਦੇ ਸਾਰ ਸਰਿੰਜ ਲੈ ਕੇ ਨਾੜ 'ਚ ਟੀਕਾ ਲਾਉਂਦਾ ਤੇ ਉਹ ਬੇਹੋਸ਼ ਹੋ ਕੇ ਉੱਥੇ ਡਿੱਗ ਜਾਂਦਾ। 6 ਮਹੀਨੇ ਹੋ ਗਏ ਵਿਆਹ ਹੋਏ ਹੋਏ ਨੂੰ, ਨਾ ਉਹਨੂੰ ਪਤਾ ਮੇਰੇ ਘਰ ਵਾਲੀ ਕੌਣ ਹੈ, ਨਾ ਮੈਨੂੰ ਪਤਾ ਮੇਰੇ ਘਰ ਵਾਲਾ ਕੌਣ ਹੈ। ਮੈਂ ਵੀ ਜਜ਼ਬਾਤੀ ਹੋ ਜਾਂਦਾ। ਉਹ ਕਹਿੰਦੀ ਹਾਂ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਹੀ ਅੱਗ ਲਾਈ ਹੈ ਵੀ ਮੈਂ ਇਹ ਦਾਜ ਜਾਂ ਚੀਜ਼ਾਂ ਕੀ ਕਰਨੀਆਂ ਨੇ, ਜਦ ਮੇਰਾ ਤਾਂ ਸਾਰਾ ਜਿਹੜੀ ਉਹ ਹੈ ਉਹੀ ਉੱਜੜ ਗਿਆ, ਮੇਰੀ ਜ਼ਿੰਦਗੀ ਹੈ ਜਿਹੜੀ ਨਰਕ ਬਣ ਗਈ। ਇਸ ਤਰ੍ਹਾਂ ਕਰਕੇ ਕਈ ਵਾਰੀ ਜਾਣ ਬੁੱਝ ਕੇ ਵੀ ਕਰ ਦਿੰਦੇ ਨੇ, ਪਰ ਉਹਨਾਂ ਦੀ ਮਜਬੂਰੀ ਹੁੰਦੀ ਹੈ।